ਵਾਹਿਗੁਰੂ। ਕਿਵੇਂ ਬਾਬਾ? ਓ ਬਾਬਾ, ਚੰਨਿਆ ਦੇ ਤਾਂ ਯਾਰ, ਬੋਲਦਾ ਹੀ ਨਹੀਂ ਇਹ।
ਆਹ, ਬੋਲਦਾ ਨਹੀਂ, ਅੱਗੇ ਬੋਲਦਾ ਸੀ।
ਹੈਂ?
ਬਾਬਾ।
ਓ ਬਾਬਾ।
ਬਾਬਾ।
ਬਾਬਾ ਕੀ, ਉੱਠ ਯਾਰ, ਚਾਹ ਚੂਹ ਪੀ ਲੈ ਬੰਦਾ, ਸਵੇਰ ਦੇ ਨਾਲ ਚਾਹ ਹੀ ਨਹੀਂ ਪੀਤੀ ਯਾਰ।
ਹਾਂ।
ਉੱਠ, ਚਾਹ ਪੀ ਯਾਰ, ਐ ਨਾ ਕਰ ਤੂੰ।
ਹਾਂ।
ਅਸੀਂ ਹੁਣ ਤਿੰਨ ਬੰਦੇ ਤੇਰੇ ਦੁਆਲੇ ਹੋਏ ਵੇ ਆ ਯਾਰ।
ਹੋਰ ਤੂੰ ਤਾਂ ਨਹੀਂ ਬੋਲਦਾ।
ਹੈਂ? ਚੰਨਿਆ, ਦੂਜਾ ਆਪਣੇ ਲੱਡੂ ਲੁੱਡੂ ਤਾਂ ਨਹੀਂ ਬਾਹਲੇ ਖਾਧੇ?
ਉਹ ਲੱਡੂ ਖਾਧੇ।
ਖਾ ਜਾਂਦਾ?
ਹਾਂ।
ਆਹੋ, ਇੱਕ ਦਿਨ ਜਾਂ ਜਲੇਬੀਆਂ
ਜਲੇਬੀਆਂ ਵੀ ਖਾਈ ਜਾਂਦਾ।
ਜਲੇਬੀਆਂ ਆਈਆਂ ਸੀ ਕਦੀ ਕਿਹਦੇ ਥਾਲ ਭਰਿਆ ਵਾ ਚੱਕ।
ਹਾਂ, ਉਹ ਚੱਕ ਗਿਆ।
ਹਾਂ।
ਤੇ ਮੁੜ ਕੇ ਆਪਾਂ ਮੁੜ ਕੇ ਲੱਡੂ ਖਾ ਲਿਆ।
ਤੇ ਮਟਰ ਪਨੀਰ ਵੀ ਖਾ ਗਿਆ ਹੋਊ।
ਹਾਂ, ਮਟਰ ਪਨੀਰ ਦਾ ਕੁੱਲਾ।
ਓਏ ਆਹੋ, ਜਦੋਂ ਉਹਦਾ ਦੂਜਾ ਆਪਣੇ ਤੋਂ ਤੇ ਦੇਖੀ ਇਹਦੀ ਨਬਜ਼ ਜੀ ਫੜ ਕੇ ਕਿਵੇਂ।
ਹਾਂ।
ਮੈਂ ਡਾਕਟਰ ਨੂੰ ਲਿਆਵਾਂ ਯਾਰ?
ਹਾਂ।
ਡਾਕਟਰ ਨੂੰ ਲਿਆਵਾਂ?
ਲੈ ਕੇ।
ਆਹੋ, ਡਾਕਟਰ ਲੈ ਕੇ ਯਾਰ, ਐ ਨਹੀਂ ਲੋਟ ਆਉਣਾ ਕੰਮ ਐ ਬਾਬਾ ਨਾ ਮਾਰ ਕੇ ਯਾਰ, ਗਜਾ ਵੀ ਕਰਾਉਣੀ ਆ ਪਤਾ ਤੋਂ।
ਨਾ ਕੰਮ ਹੋ ਜਾਏ। ਹਾਂ, ਗਜਾ ਵਾਸਤੇ ਰੱਖਿਆ।
ਮੈਂ ਲਿਆਉਣਾ ਸੱਦ ਕੇ।
ਖਾਣਾ ਨਹੀਂ ਆਉਂਦਾ।
ਮੈਂ ਡਾਕਟਰ ਨੂੰ ਲਿਆਉਣਾ ਸੱਦ ਕੇ।
ਲਿਆ ਸੱਦ ਕੇ। ਮੈਂ
ਇੱਥੇ ਰਹੋ ਤੁਸੀਂ ਕਰਾ, ਮੈਂ ਲਿਆਉਣਾ। ਨੇੜੇ ਰਹੀਂ ਇਹਦੇ ਮਾੜਾ ਜਿਹਾ, ਹੋਰ ਨਾ ਵੱਧ ਨਾ ਹੋ ਜੇ ਕੰਮ।
ਨਹੀਂ, ਨਹੀਂ, ਮੈਂ ਕੋਲੇ ਆ। ਮੇਰੇ ਪ੍ਰੈਸ਼ਰ ਬਾਹਲਾ, ਬਹੁਤ ਜ਼ਿਆਦਾ ਆ।
ਆ ਲਿਆਂਦਾ ਡਾਕਟਰ।
ਉਹ ਕੀ ਹੋ ਗਿਆ ਇਹਨੂੰ ਅੱਜ ਫੇਰ?
ਡਾਕਟਰ ਸਾਹਿਬ ਦੇਖ ਯਾਰ, ਪਤਾ ਨਹੀਂ ਯਾਰ, 5-6 ਦਿਨ ਲੰਘਦੇ ਆ।
ਪਤਾ ਨਹੀਂ, 5-6 ਦਿਨ।
5-6 ਦਿਨਾਂ ਬਾਅਦ ਪਤਾ ਨਹੀਂ ਫੇਰ ਕੀ ਹੋ ਜਾਂਦਾ ਯਾਰ ਇਹਨੂੰ।
ਪਤਾ ਨਹੀਂ।
ਤੂੰ ਤਾਂ ਸੇਵਾਦਾਰ ਲੱਗਦਾ ਇਹਦਾ ਪੱਕਾ ਯਾਰ। ਖਾਂਦਾ ਖੁੰਦਾ ਕੀ ਆ ਇਹ? ਹਾਂ।
ਖਾਂਦਾ ਕੋਈ ਨਹੀਂ ਛੱਡਦਾ।
ਇੱਥੇ ਉਰੇ ਨੂੰ ਹੋ ਕੇ ਇੱਥੇ ਬੈਠ, ਇੱਥੇ ਹੋ ਕੇ ਡਾਕਟਰ ਨੂੰ ਦੱਸ ਯਾਰ, ਕੋਲੇ ਜੇ ਬਹਿ ਕੇ ਇੱਥੇ ਦੱਸ, ਇੱਥੇ ਦੱਸ।
ਇਹ ਜਲੇਬੀਆਂ, ਲੱਡੂ, ਮਟਰ ਪਨੀਰ ਕੋਈ ਨਹੀਂ ਛੱਡਦਾ।
ਹਾਂ। ਹਾਂ। ਤੇ ਉੱਠਦਾ ਉੱਠਦਾ ਵੀ ਨਹੀਂ?
ਜਲੇਬੀਆਂ, ਲੱਡੂ ਹੈ।
ਕੁਛ ਵੀ?
ਹਾਂ।
ਬਾਥਰੂਮ, ਲੈਟਰਿਨ ਕੁਛ ਵੀ ਨਹੀਂ ਜਾਂਦਾ?
ਜਾਂਦਾ, ਬਾਥਰੂਮ ਗਿਆ ਸੀ, ਮੁੜ ਕੇ ਨਹੀਂ ਗਿਆ ਹੁਣ।
ਬੋਲਦਾ ਬਾਲਦਾ ਨਹੀਂ?
ਹੁਣ ਕਦੋਂ ਦਾ, ਹੁਣ ਇਹ ਕਦੋਂ ਦਾ ਪਿਆ? ਹੋ ਗਏ ਹੋਣਗੇ 2-2.5 ਘੰਟੇ ਪਏ ਨੂੰ ਕਿ ਨਹੀਂ?
ਜ਼ਿਆਦਾ ਹੋ ਗਿਆ।
ਜ਼ਿਆਦੇ ਹੋ ਗਏ? ਐ ਉਹ ਅੱਗੇ ਤਾਂ ਇਹ ਗਜਾ ਲੈਣ ਵੀ, ਤਾਂ ਗਜਾ ਲੈਣ ਵੀ ਗਿਆ ਯਾਰ।
ਅਸੀਂ ਆ ਕੇ ਸੁੱਤਾ ਪਿਆ।
ਲਾ।
ਤੇ ਅਸੀਂ ਤਾਂ ਨਹੀਂ, ਅਜੇ ਹੁਣ ਕਿਆ ਪਤਾ ਲੱਗਿਆ।
ਐ ਨਾ ਕਰਿਆ ਕਰੋ ਚੰਨੇ ਯਾਰ, ਮਾੜਾ ਮੋਟਾ ਦੇਖਿਆ ਕਰੋ। ਡਾਕਟਰ ਸਾਹਿਬ ਦੇਖ ਯਾਰ ਮਾੜਾ ਜਿਹਾ ਕੋਈ ਬਾਂਹ ਬੂੰਹ ਗੁੱਟ ਗੱਟ ਫੜ ਕੇ ਇਹਦਾ।
ਇਹਦਾ ਪ੍ਰੈਸ਼ਰ ਹੀ ਬੜਾ ਵਧਿਆ ਯਾਰ।
ਦੇਖ ਤਾਂ ਪ੍ਰੈਸ਼ਰ ਲਾ ਕੇ ਹੱਥ ਦਾ ਥਰਮਾਮੀਟਰ ਜਾਂ ਕੀ ਲਾਉਂਦੇ ਹੁੰਦੇ ਆ ਤੁਸੀਂ?
ਉਹ ਦੂਜੇ ਸਾਡੇ ਬਲੱਡ ਵਾਲੀ ਮਸ਼ੀਨ।
ਜਾ ਲਿਆ ਚੱਕ ਕੇ ਬਲੱਡ ਵਾਲੀ ਮਸ਼ੀਨ ਲਿਆ ਯਾਰ, ਜਿਹੜੀ ਇਹਨਾਂ ਦੀ ਵੱਡੀ ਮਸ਼ੀਨ ਆ, ਉਹਦੇ ਨਾਲ ਕਰੂ ਕੰਮ, ਹਵਾ ਭਰਦੀ ਮਾੜੀ ਜਿਹੀ।
ਉਹ ਬਾਹਰਲੀ ਮਸ਼ੀਨ ਆ।
ਬਾਹਰਲੀ ਆ, ਬਾਹਰਲੀ, ਉਹ ਲਿਆ।
ਮਸ਼ੀਨਾਂ ਵੀ ਡਾਕਟਰ ਆਟੋਮੈਟਿਕ ਆ ਗਈਆਂ ਹੁਣ, ਹੈਂ?
ਹਾਂ, ਹਾਂ।
ਅੱਛਾ, ਆਹੋ। ਆਪਣੇ ਜਮਾਂ ਹੀ ਭੈਣੀਆਂ ਹਵਾ ਭਰਨ ਵਾਲੇ ਪੰਪ ਵਰਗੀਆਂ ਲੱਗਦਾ।
ਸਾਹ ਨਹੀਂ ਆਉਂਦਾ ਬੰਦੇ ਨੂੰ, ਸਾਹ ਆਉਂਦਾ।
ਉਹਦੇ ਨਾਲ ਆਕਸੀਜਨ ਮਿਲਦੀ ਆ। ਠੀਕ ਆ, ਠੀਕ ਆ, ਠੀਕ ਆ। ਆਕਸੀਜਨ ਦਵਾਏਗਾ। ਬਾਜੀ ਆਕਸੀਜਨ ਮਿਲ ਗਈ ਫਿਰ ਤਾਂ ਕਾਇਮ ਆ। ਠੀਕ ਆ, ਸਮਝ ਗਏ ਗੱਲ।
ਕੋਈ ਨੀ, ਕੋਈ ਨੀ, ਹੋ ਜਾਊ ਠੀਕ।
ਆਹ ਚੀਜ਼ਾਂ ਬਾਈ ਆਈਆਂ ਹੁਣ ਇਹ ਬਾਹਰਲੀਆਂ।
ਇਹ ਬਾਹਰਲੀਆਂ ਮਸ਼ੀਨਾਂ।
ਬਾਹਰਲੀਆਂ ਮਸ਼ੀਨਾਂ ਜਮਾਂ ਆ ਤਾਂ ਹਵਾ ਵਾਲੇ ਪੰਪ ਵਰਗਾ।
ਹਾਂ, ਇਹ ਠੀਕ ਹੈ।
ਇਹ ਤਾਂ ਥੋੜੇ ਦਿਨਾਂ ਬਾਅਦ ਹੀ ਹੋ ਜਾਂਦਾ। ਤੂੰ ਖੁਰਾਕ ਦਾ ਖਿਆਲ ਫੁੱਲ ਰੱਖਿਆ ਕਰ।
ਉਹ ਚੋਰੀ ਖਾ ਜਾਂਦਾ।
ਚੋਰੀ ਖਾ ਜਾਂਦਾ।
ਅਸੀਂ ਪਾਸੇ ਪਾਸੇ ਗਏ।
ਕਿੰਨੇ ਆਹ ਮਾਰਦੀ ਪੰਪ ਚੜ੍ਹਦੇ ਨੂੰ ਹਵਾ ਦੇ ਆਕਸੀਜਨ ਦੇ ਦੂ ਫਿਰ।
ਅਸੀਂ ਪਾਸੇ ਗਏ, ਆ ਚੱਕ ਤੇ ਲੱਡੂ।
ਯਾਰ, ਜਿੰਦਾ ਜਿੰਦਾ ਲਾ ਕੇ ਰੱਖਿਆ ਕਰੋ, ਬੰਦੇ ਦੀ ਜਾਨ ਦਾ ਖਿਆਲ।
ਜਾਨ ਦਾ ਖਿਆਲ ਰੱਖੇ ਚੱਲੇ ਯਾਰ, ਇੰਨਾ ਨਾ।
ਰੱਖਾਂਗੇ।
ਕਿਉਂ ਇਹ ਤਾਂ ਬੰਦਾ ਯਾਰ, ਕਿਉਂਕਿ ਇਹ ਤਾਂ ਪਚਦੇ ਆ ਬਾਈ। ਇਹ ਤਾਂ
ਅੱਜ ਜਿੰਨੇ ਕਹਿਣਾ ਚਾਹ ਹੀ ਨਹੀਂ ਪੀਤੀ ਸਵੇਰ ਦੀ।
ਹਾਂ।
ਤੇ ਕਦੇ ਕਹਿਣਾ ਇਹ ਜੱਗ ਭਰ ਭਰ ਪੀ ਜਾਂਦਾ।
ਕਿਤੇ ਪੀਣਾ ਕਿ ਸਹੀ ਹੋਵੇ, ਹੁਣ ਬਿਮਾਰ ਆ।
ਹਾਂ।
ਉਹ ਜਲੇਬੀਆਂ।
ਹੁਣ ਨਹੀਂ ਪੀਤੀ ਆ।
ਹਾਂ। ਉਹਦਾ ਢਿੱਲਾ ਹੋ ਗਿਆ, ਹੁਣ ਚਾਹ ਨਹੀਂ ਪੀਤੀ।
ਅੱਛਾ।
ਅੱਛਾ।
ਚੱਲ ਲੈ ਮਾਰ।
ਚੱਲ ਫਿਰ ਇਹਦੇ ਆਕਸੀਜਨ ਦੇ ਦਿਓ, ਆਕਸੀਜਨ ਦੇ ਦਿਓ।
ਮਾਰ ਸਹੀ ਯਾਰ।
ਦੇ ਦੇ।
ਆਹ ਮਸ਼ੀਨਾਂ ਬਾਹਰ ਆਈਆਂ।
ਆਹੋ, ਇਹ ਤਾਂ ਯਾਰ ਜਮਾਂ ਆਪਣੇ
ਮੀਟਰ ਦਾ ਖਿਆਲ ਰੱਖੀਂ ਬਾਈ।
ਆਪਣੇ ਪੰਪ ਵਰਗੇ ਜਾਂ ਆਪਾਂ ਹਵਾ ਸਾਈਕਲ ਚ ਭਰ ਲੈਂਦੇ ਆ। ਠੀਕ ਆ, ਇਹਦੇ ਨਾਲ ਦਿੰਦੇ ਆ ਪ੍ਰੈਸ਼ਰ, ਹੈ।
ਬਸ ਕਰ, ਬਸ ਕਰ ਬਾਈ, ਬਸ।
ਸਾਹ, ਸਾਹ ਆਊ।
ਹਾਂ, ਹਾਂ, ਠੀਕ ਹੈ।
ਹਾਂ, ਠੀਕ ਆ, ਜੇ ਬੰਦਾ ਇਹਨੂੰ ਆਕਸੀਜਨ ਸਹੀ ਮਿਲ ਗਈ ਨਾ, ਉੱਠ ਕੇ ਵੀ ਬਹਿ ਜਾਣਾ ਹੈ।
ਦਵਾਈ ਵੀ ਦੇ ਦਈਏ?
ਹਾਂ, ਦਵਾਈ ਦੇ ਦੇ ਥੋੜ੍ਹੀ ਜਿਹੀ, ਦਵਾਈ ਉਹ ਦੇਈਂ ਜਿਹੜਾ ਬਸ ਪੀਣ ਸਾਰ ਮੈਨੂੰ ਇਹਦਾ ਵੀ ਉੱਠ ਕੇ ਬਹਿ ਜੇ।
ਬਹਿ ਜੇ। ਸਾਨੂੰ
ਜਾਂ ਪਾਣੀ ਲਿਆ ਚੱਲਿਆ ਗਲਾਸ।
ਖੁਰਾਕਾਂ ਚਾਰ ਹੀ ਕਰਨੀਆਂ।
ਹਾਂ, ਜਾਂ ਲਿਆ ਚੱਲਿਆ ਦੂਜਾ।
ਠੀਕ ਆ।
ਜਾਂ ਚੱਲੇ ਲਿਆ ਕੇ ਨਾ ਭੱਜ ਕੇ ਭਰ ਕੇ।
ਖੁਰਾਕਾਂ ਚਾਰ ਕਰਨੀਆਂ ਇਹ।
ਬਸ ਠੀਕ ਆ। ਇਹਦਾ ਯਾਰ ਦਵਾਈ ਦੀ ਵੀ ਆਹ ਉਹ ਡਾਕਟਰ, ਇਹ ਆਹ ਕਿਹੜੀ ਪੈਕਿੰਗ ਆਉਣ ਲੱਗ ਗਈ?
ਇਹ ਦਵਾਈਆਂ ਹੁਣ ਪੁੱਛ ਹੀ ਨਾ, ਨਿੱਤ ਬਦਲੀ ਹੁੰਦੀਆਂ ਬਾਈ।
ਅੱਛਾ, ਕਮਾਲ ਹੀ ਹੋ ਗਈ ਯਾਰ, ਆਹ ਤਾਂ ਯਾਰ ਦੇਖਣ ਨੂੰ ਤਾਂ ਹੁਣ ਜੇ ਨੌ ਅੱਜ ਕੱਲ੍ਹ ਦਾ ਅਗਲਾ ਦੇਖੋ, ਅਗਲਾ ਕਹਿੰਦਾ ਫਿਰ ਦੂਜੀ ਦਵਾਈ ਦੇ ਜਾਂਦੇ ਆ।
ਦੇਖੋ, ਦੇਖ। ਨਹੀਂ, ਨਹੀਂ।
ਹਾਂ, ਜਾਂ ਲਿਆ ਉੱਥੋਂ ਭੱਜ ਕੇ ਦੂਜਾ ਪਾਣੀ ਭਰ ਲਿਆ ਇੱਕ ਗਲਾਸ।
ਲਿਆਉਣਾ, ਲਿਆਉਣਾ।
ਇੱਕ ਬਾਟੀ ਲਿਆ ਦੇ ਬਸ, ਬਾਟੀ 'ਚ ਪਾ ਕੇ ਇਹਨੂੰ ਆਪਾਂ ਦੇ ਦੇਣੀ ਆ।
ਬਾਟੀ ਪਾ ਕੇ ਗਲਾਸ 'ਚ ਪਾ ਕੇ ਉੱਤੇ ਕੇ।
ਬਸ ਕੋਈ ਕਿਵੇਂ ਕਰਦੇ, ਲਿਆ ਤੂੰ ਇੱਕ ਗਲਾਸ ਲਿਆ ਪਾਣੀ ਦਾ ਬਸ।
ਭੱਜ ਕੇ ਆ ਜਾ ਫਿਰ।
ਭੱਜ ਕੇ ਆ ਜਾ, ਬੰਦਾ ਆ ਗਿਆ ਫਿਰ ਹੋਰ ਨਾ।
ਹੁਣ ਪ੍ਰੈਸ਼ਰ ਦਿੱਤਾ ਹੋਇਆ ਨਾ।
ਹਾਂ, ਪ੍ਰੈਸ਼ਰ ਦਿੱਤਾ ਵਾ। ਉਹੀ ਤਾਂ ਗੱਲ ਆ।
ਚੱਲ ਹੁਣ ਦਵਾਈ ਦੇ ਦਿਓ, ਮੈਂ ਚੱਲਦਾ।
ਹਾਂ, ਹਾਂ, ਬਸ ਠੀਕ ਆ, ਚੱਲ ਅਸੀਂ ਦਵਾਈ ਦੇ ਦਿਆਂਗੇ। ਕੈ ਖੁਰਾਕਾਂ ਲੈਣੀਆਂ, ਚਾਰ?
ਹਾਂ, ਚਾਰ ਹੀ।
ਬਸ ਠੀਕ ਆ, ਚੱਲਿਆ ਲਿਆ ਪਾ ਕੇ ਯਾਰ ਇੱਧਰ ਗਲਾਸ 'ਚ ਦਵਾਈ ਜੀ ਦੇ ਇਹਨੂੰ। ਇੱਧਰ ਦੀ ਲਿਆ, ਇੱਧਰ ਦੀ ਪਾ ਕੇ ਦੇ ਦੇ। ਉਹ ਡਾਕਟਰ ਕਹਿ ਗਿਆ, ਡਾਕਟਰ ਕਹਿੰਦਾ ਜੇ ਇਹਨੂੰ ਦਵਾਈ ਲੱਗ ਗਈ ਨਾ, ਕਹਿੰਦਾ ਇਹਨੇ ਉਦੋਂ ਹੀ ਉੱਠ ਕੇ ਬਹਿ ਜਾਣਾ। ਦੇ ਦੇ, ਦੇ ਦੇ, ਦੇ ਦੇ ਯਾਰ।
ਹੋਰ ਬਈ, ਉੱਠ ਕੇ ਬੈਠ ਬਾਈ।
ਬਾਬਾ ਉੱਠ ਯਾਰ, ਮਾੜਾ ਜਿਹਾ ਐ ਨਾ ਕਰ, ਤੂੰ ਉੱਠ।
ਬਾਈ ਖਾ ਲਾ।
ਦਵਾਈ ਤਾਂ ਲੈ।
ਦਵਾਈ।
ਉੱਠ, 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 ਲੈ। ਇਹ ਤਾਂ ਮਤਲਬ ਆਕਸੀਜਨ ਨਾਲ ਬਹੁਤ ਫਰਕ ਪੈ ਗਿਆ ਤੇਰੀ ਨਾਲ।
ਆ ਫੜ।
ਠੀਕ ਆ, ਠੀਕ ਆ। ਬਾਬਾ ਯਾਰ ਢਿੱਲਾ ਹੋ ਗਿਆ ਸੀ, ਅੱਜ ਡਾਕਟਰ ਤੋਂ ਤੇਰੇ ਤੋਂ ਆਕਸੀਜਨ ਦਵਾਈ ਆ।
ਹੁਣ
ਹੋਰ ਹੁਣ ਬਹਿ ਗਿਆ ਉੱਠ ਕੇ, ਲੈ ਦਵਾ ਦਵਾ। ਵਾਹ, ਤੇਰੇ ਡਾਕਟਰ ਬਹੁਤ ਵਧੀਆ ਯਾਰ, ਆਹ ਤਾਂ ਮਸ਼ੀਨਾਂ ਤੇਰੀਆਂ ਕੰਮ ਦੀਆਂ ਮਤਲਬ।
ਮਸ਼ੀਨਾਂ ਪਰ ਕੇ ਬਾਹਰ ਦੀ ਮਸ਼ੀਨਾਂ।
ਹਾਂ, ਤੇ ਬਾਬਾ ਯਾਰ 5-6 ਘੰਟੇ ਹੋ ਗਏ ਸੀਗੇ।
ਆਟੋਮੈਟਿਕ ਹੀ ਹੁੰਦੀਆਂ, ਇਹ ਤਾਂ ਆਪਾਂ ਨੂੰ ਚਲਾਉਣੀ ਪੈਂਦੀ ਹੈ ਨਾ।
ਹਾਂ।
ਇਹ ਤਾਂ ਮਾੜੀ ਜੀ ਆਪਾਂ ਨੂੰ ਚਲਾਉਣੀ ਪਈ।
ਹਾਂ।
ਇਹ ਤਾਂ ਕੁਛ ਹੈ ਨਾ, ਇਹ ਆਪ ਹੀ ਚੱਲਿਆ ਕਰਨੀ।
ਇਹ ਤਾਂ ਮਤਲਬ ਥੋੜੀ ਜੀ ਦਵਾਈ ਨੇ ਉੱਠ ਕੇ ਬਹਿ ਗਿਆ, ਲੈ ਕਮਾਲ ਹੀ ਹੋ ਗਈ ਦੀ ਤਾਂ। ਲੱਡੂ ਲੁੱਡੂ ਅਸਲ ਯਾਰ ਬਾਹਲੇ ਖਾ ਜਾਂਦਾ, ਹੋਰ ਨਹੀਂ ਗੱਲ ਲੱਡੂਆਂ ਦੇ।
ਹੋਰ ਕੋਈ ਨਹੀਂ ਲੱਡੂ।
ਹਾਂ, ਲੱਡੂਆਂ ਦੇ। ਬਾਬਾ ਇੱਕ ਤਾਂ ਵੀ ਲੱਡੂ, ਡਾਕਟਰ ਕਹਿੰਦਾ ਵੀ ਲੱਡੂ ਘੱਟ ਖਾਣੇ ਆ, ਠੀਕ ਆ, ਤੇ ਇੱਕ ਚਾਹ ਘੱਟ ਪੀਣੀ ਆ ਜਮਾਂ ਹੀ। ਹਾਂ, ਚਾਹ ਚੂਹ ਨਹੀਂ ਪੀਣੀ ਬਸ।
ਜਲੇਬੀ ਜਲੂਬੀ ਵਾਲੀ ਵੀ ਘੱਟ ਰੱਖਿਆ ਕਰ।
ਹਾਂ, ਜਲੇਬੀ ਵੀ ਆਪਦੀ ਘੱਟ, ਲੱਡੂ ਵੀ ਘੱਟ।
ਇਹ ਮੁੜ ਕੇ ਜਾਂ ਜਲੇਬੀਆਂ ਖਾ ਲੈਣਾ ਆਸੇ ਪਾਸੇ।